ਉਹਨੇ ਨਾ ਆਪਣੀ ਰਿਸ਼ਤੇਦਾਰੀ 'ਚ ਬੁਲਟ ਲਏ ਜੀ ਕਢਾ ਕੇ ਕੋਈ।
ਹਾਂ ਹਾਂ।
ਆਂਹਦਾ ਮੈਂ ਉਹਨੂੰ ਬੁਲਟ ਮੰਗ ਲਿਆ, ਉਹ ਆਂਹਦੇ ਵੀ ਨਹੀਂ ਦੇਣਾ।
ਹਾਂ।
ਆਂਹਦਾ ਡੈਡੀ ਬੁਲਟ ਆ।
ਹਾਂ।
ਆਪਾਂ 1.5 ਮਹੀਨੇ 'ਚ ਘਾਹ ਵੱਢ ਕੇ 1,95,000 ਦਾ ਕੰਪਨੀ ਏਜੰਸੀ 'ਚੋਂ ਬਾਹਰ ਕੱਢਤਾ ਜੀ ਦੀਵਾਲੀ ਤੋਂ ਪਹਿਲਾਂ 4 ਦਿਨ।
ਹਾਂ। ਹਾਂ ਹਾਂ ਹਾਂ।
5-7 ਕਿੱਲਿਆਂ ਵਾਲੇ ਦੇ ਮੁਕਾਬਲੇ 'ਚ ਜਾਂਦੇ ਆਪਾਂ।
ਹਾਂ।
ਪੰਜਾਬ ਦੇ ਵਿੱਚ ਜਿਹੜੇ ਬੰਦੇ ਨੇ ਕੰਮ ਕਰਨਾ ਨਾ, ਪੈਸੇ ਕਮਾਉਣ ਨਾਲੋਂ ਲਾਉਣ ਦਾ ਤਰੀਕਾ ਜ਼ਿਆਦਾ ਹੋਣਾ ਚਾਹੀਦਾ ਬੰਦੇ ਨੂੰ। ਨਹੀਂ, ਪੈਸੇ ਬਹੁਤ ਆ ਪੰਜਾਬ ਦੀ ਜ਼ਮੀਨ ਤੇ ਧਰਤੀ ਦੀ, ਜਿੰਨੇ ਮਰਜ਼ੀ ਕਮਾ ਲਾ, ਮੈਂ ਤਾਂ ਕਹਿਣਾ ਜਿੰਨੇ ਮਰਜ਼ੀ।
ਹਾਂ ਹਾਂ
ਮੇਰੇ ਬਰਾਬਰ ਮੇਰਾ ਮੁਕਾਬਲਾ ਕਿਤੇ ਮੇਰੇ ਬੇਟੇ ਨਾਲ, ਮੈਨੂੰ ਕਹਿੰਦਾ ਮੇਰੀ 40,000 ਤਨਖਾਹ, ਮੈਂ ਕਿਹਾ ਮੈਂ ਤੋਂ ਵੱਧ ਕਮਾ ਕੇ 1000 ਰੁਪਏ।
ਹਾਂ। ਜਿਹਨੂੰ ਇੱਕ ਬਹੁਤ ਪਿਆਰੇ ਸੱਜਣ ਨੂੰ ਅਸੀਂ ਸਰਪ੍ਰਾਈਜ਼ ਗਿਫਟ ਦੇਣ ਚੱਲੇ ਹਾਂ। ਅਸਲ ਦੇ ਵਿੱਚ ਬੰਦਾ ਮਜ਼ਦੂਰੀ ਕਰਦਾ ਆਪਣੇ ਖੇਤਾਂ ਦੇ ਵਿੱਚ, ਤੇ ਆਪਣੇ ਖੇਤਾਂ ਦੇ ਵਿੱਚ ਨਹੀਂ, ਲੋਕਾਂ ਦੇ ਖੇਤਾਂ ਦੇ ਵਿੱਚ ਮਜ਼ਦੂਰੀ ਕਰਦਾ। ਤੇ ਉਹਨੇ ਮਜ਼ਦੂਰੀ ਕਰਕੇ ਘਰ ਬਣਾਇਆ, ਸਾਰਾ ਸਿਸਟਮ ਬਣਾਇਆ, ਮਤਲਬ ਇੰਨਾ ਕੁ ਵਧੀਆ ਸ਼ਾਨਦਾਰ ਸਿਸਟਮ ਆਪਦੀ ਜ਼ਿੰਦਗੀ ਦਾ ਚਲਾਇਆ। ਉਹਨੂੰ ਗਿਫਟ ਦੇਣ ਚੱਲੇ ਹਾਂ, ਉਹਦੇ ਲਈ ਸਰਪ੍ਰਾਈਜ਼ ਆ। ਉਹਨੂੰ ਇਹ ਵੀ ਨਹੀਂ ਪਤਾ ਕਿ ਅਸੀਂ ਆਉਣਾ। ਉਹਨੂੰ ਐਂ ਫੋਨ ਕਰਤਾ ਕਿ ਬਾਈ ਤੇਰੇ ਵਾਲੇ ਪਾਸੇ ਦੀ ਲੰਘਣ ਲੱਗੇ ਆ, ਮੁਕਤਸਰ ਸਾਹਿਬ ਵਾਲੇ ਪਾਸੇ ਪਿੰਡ ਆ, ਤੇ ਪ੍ਰੀਤ ਐਂ ਕਰੋ ਢੋਲੀਆਂ ਦੋ ਧਰ ਲਓ ਬਾਈ। ਉਹ ਬੰਦੇ ਨੇ ਢੋਲੀਆਂ ਤੋਂ ਹੀ ਘਰ-ਬਾਰ ਕੋਠੀ ਬੱਚੇ ਤੱਕ ਵਿਆਹ ਤੇ, ਤੁਸੀਂ ਇਹ ਦੇਖ ਲਓ। ਤੇ ਬਾਈ ਨੂੰ ਆਪਾਂ ਗਿਫਟ ਦੇਣ ਚੱਲੇ ਆ, ਕੁਲਵਿੰਦਰ ਸਿੰਘ, ਉਹਨੂੰ ਜਾ ਕੇ ਮਿਲਦੇ ਆ, ਉਹਨੂੰ ਜਾ ਕੇ ਦੱਸਦੇ ਆ ਵੀ ਭਾਈ ਤੇਰੇ ਲਈ ਗਿਫਟ ਆਇਆ ਕੰਪਨੀ ਵੱਲੋਂ। ਗੱਡੀ ਚਲਾਉਣ ਦਾ ਪ੍ਰੀਤ ਮੌਕਾ ਤੈਨੂੰ ਦਿੱਤਾ ਜਾਂਦਾ, ਮੈਂ ਸੌਂਗਾ ਇਧਰਲੇ ਪਾਸੇ। ਇਸ ਵਕਤ ਕੋਟਕਪੂਰੇ ਪਹੁੰਚ ਚੁੱਕੇ ਆ ਤੇ ਬਾਈ ਨੂੰ ਫੋਨ ਕੀਤਾ ਕਿ ਸਪਰੇਅ ਕਰੀ ਜਾਂਦਾ ਕਿਸੇ ਦੇ ਖੇਤ। ਚੱਲ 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 ਪ੍ਰੀਤ ਚੱਲ। ਉਹ ਖੜਾ ਬਾਈ, ਉਹ ਸਿਆ ਸਿਆ ਆਹੀ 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 ਪਈ ਆ, ਉਹ ਖੜੇ ਆ ਬਾਈ ਹੁਣੀ। ਉਹ ਸੇ ਮੈਨੂੰ ਸ਼ੱਕ ਪੈਂਦੀ ਆ, ਉਹ ਸਪਰੇਅ ਕਰੀ ਜਾਂਦਾ ਬਾਈ। ਇੱਕ ਤਾਂ ਉਹਨੂੰ ਗੱਲ ਦੱਸ ਦਿੰਨਾ ਵੀ ਇਹ ਬੰਦੇ ਨੇ ਸਪਰੇਅ ਕਰਕੇ, ਮਜ਼ਦੂਰ ਬੰਦਾ, ਇਹ ਬੰਦੇ ਨੇ ਕੋਠੀ ਪਾਈ, ਇਸ ਬੰਦੇ ਨੇ ਆਪਦਾ ਬੱਚਾ ਸੈੱਟ ਕੀਤਾ। ਯਾਰ 10-11 ਲੱਖ ਰੁਪਈਆ ਨੇ ਧੀ ਦੇ ਵਿਆਹ ਤੇ ਲਾਤਾ ਸੀ, ਤੁਸੀਂ ਇਹ ਦੇਖ ਲਓ। ਤੇ ਇੱਕ ਦਿਨ ਦੇ ਵਿੱਚ ਸਿਰਫ ਮਜ਼ਦੂਰੀ ਕਰਕੇ ਰੇਹ ਪਾ ਕੇ ਪ੍ਰੀਤ 2000 ਰੁਪਈਆ ਵੀ ਕਮਾ ਲੈਂਦਾ ਕਈ ਵਾਰ, 2000 ਰੁਪਈਆ। ਤੇ ਵੀਡੀਓ ਨੂੰ ਯਾਰ ਸ਼ੇਅਰ ਕਰਿਓ ਬਾਈ ਬਣ ਕੇ, ਵੀਡੀਓ ਸ਼ੇਅਰ ਜ਼ਰੂਰ ਕਰਿਓ ਤੁਸੀਂ। ਪ੍ਰੀਤ ਇੱਥੇ ਰੋਕ ਦੇ ਗੱਡੀ ਓਏ, ਤੂੰ ਲਿਆ ਢੋਲੀ ਕੱਢ ਕੇ, ਮੈਂ ਬਾਈ ਨੂੰ ਮਿਲਦਾ ਚੱਲ ਕੇ। ਚੱਲ ਆ ਜਾ ਕਰ। ਉਹ ਦੇਖੋ ਮੱਲੋ, ਉਹ ਖੜਾ ਕਿਰਤੀ ਬੰਦਾ। ਹੈਂ ਲੈ ਵੀ ਕੁਲਵਿੰਦਰ ਸਿਆਂ ਬਾਈ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਠੀਕ ਆ ਜੀ,
ਤੂੰ ਤਾਂ ਐਂ ਬੁਲਾ ਲਾ, ਸਾਡੇ ਮੈਕ ਵੀ ਨਾ ਗਿੱਲੇ ਕਰਦੀ ਹਨਾ।
ਸਤਿ ਸ੍ਰੀ ਅਕਾਲ ਜੀ। ਨਹੀਂ ਨਹੀਂ ਨਹੀਂ, ਮੈਂ ਨਹੀਂ ਕਿੱਲੇ, ਸਾਡਾ ਤਾਂ ਕੰਮ ਹੀ ਸਾਰੀ ਦਿਹਾੜੀ ਬਾਈ ਨੇ
ਯਾਰ ਸਿਰਾ ਤੇਰਾ, ਮਿਹਨਤ ਤੇਰੀ ਸਿਰਾ।
ਆਈ ਆ ਬਾਈ।
ਕਿਵੇਂ ਕਿਵੇਂ ਆ ਕੰਮ ਕਾਰ, ਕਿਵੇਂ ਆ, ਫਿੱਟ ਆ?
ਜਮਾ ਓਕੇ ਆ, ਬਾਬੇ ਦੀ ਕਿਰਪਾ ਬਾਈ, ਫੁੱਲ।
ਵਧੀਆ ਚੱਲੀ ਜਾਂਦਾ। ਆ ਜਾ ਨੇੜੇ ਆ ਜਾ, ਇੱਥੇ ਮੋਟਰ ਦਾ ਖੜਕਾ ਹੁੰਦਾ, ਆ ਜਾ। ਲੈ ਵੀ ਕੁਲਵਿੰਦਰ, ਆ ਤੇਰੇ ਲਾ ਦਈਏ ਮਾੜਾ ਜਿਹਾ ਮੈਕ। ਊਂ ਤਾਂ ਕੋਈ ਗੱਲ ਨਹੀਂ, ਫਿਰ ਭੇਜ ਜਾਂਦਾ, ਕੋਈ ਗੱਲ ਨਹੀਂ, ਕਿਸੇ ਕੰਪਨੀ ਤੋਂ ਅਸੀਂ ਮੈਕ ਲੈ ਲਾਂਗੇ।
ਭੇਜਣਾ ਜਾਈ ਪਾਣੀ ਨਾਲ, ਮੈਂ ਨਹਾਉਂਦਾ ਰਹਿਣਾ, ਗਰਮੀ ਬਾਹਲੀ ਹੁੰਦੀ ਕੰਮ
ਜਿਵੇਂ ਤੈਨੂੰ ਢੋਲੀ ਆ ਗਈ ਆ, ਆ ਤੈਨੂੰ ਮੱਲਾ ਤੇਰੀ ਕੰਪਨੀ ਨੇ ਖੁਸ਼ ਹੋ ਕੇ ਢੋਲੀ ਭੇਜੀ ਆ।
ਨਹੀਂ ਨਹੀਂ, ਸਹੀ ਗੱਲ ਹੈ। ਬਹੁਤ ਬਹੁਤ ਵਧਾਈਆਂ ਵੀ ਤੁਹਾਨੂੰ ਵੀ।
ਲੈ ਵੀ ਤੈਨੂੰ ਢੋਲੀ ਭੇਜੀ ਆ ਕੰਪਨੀ ਵਾਲਿਆਂ ਨੇ।
ਢੋਲੀ ਹੈ ਹੀ ਬਹੁਤ ਘੈਂਟ ਬਾਈ ਇਹ।
ਹੈਂ?
ਢੋਲੀ ਹੈ ਹੀ ਘੈਂਟ ਆ।
ਵਧੀਆ ਚੱਲਦੀਆਂ ਇਹ?
ਬਹੁਤ ਫੁੱਲ ਬਟ ਅੱਗੇ ਮੈਂ ਚਲਾਈ ਆ ਵੀ ਚਲਾਈ ਜਾਂਦਾ।
ਆ ਸੀ ਆ ਤੇਰੇ ਕੋਲੇ ਇਹੀ ਚੱਲਦੀ ਆ?
ਇਹੀ ਚੱਲਦੀ ਹਾਂ।
ਆਹ ਦੇਖੋ, ਇਹਦੇ ਕੋਲੇ ਇਹੀ ਚੱਲਦੀ ਆ ਪ੍ਰੀਤ ਪਹਿਲਾਂ ਵੀ।
ਹਾਂ,
ਪਹਿਲਾਂ ਕਿਵੇਂ ਮੰਗਾਈ ਸੀ ਬਾਈ ਇਹ?
ਪਹਿਲਾਂ ਬਾਈ ਆਪਾਂ ਹੀ ਫੋਨ ਕਰਕੇ ਮੰਗਾ ਲਈ ਇਹਨਾਂ ਨੂੰ, ਕੋਈ ਪੈਸਾ ਨਹੀਂ, ਡਰਾਈਵਰੀ ਕੋਈ ਵੀ ਦਾ। ਪਹਿਲੀ ਗੱਲ ਤਾਂ ਖਰਾਬ ਹੀ ਨਹੀਂ ਹੁੰਦੀ ਇਹ।
ਹਾਂ, ਤੇ ਡਿਲੀਵਰੀ ਘਰੇ ਇਹਨਾਂ ਨੇ ਤੇਰੇ ਫ੍ਰੀ ਕਰਤੀ ਸੀਗੀ?
ਫਰੀ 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 ਜਮਾਂ ਹੀ, ਸਵਾਲ ਹੀ ਨਹੀਂ ਪੈਦਾ ਹੁੰਦਾ।
ਤੇ ਚੱਲ ਇੱਕ ਨਾ ਇੱਕ ਤੈਨੂੰ ਫ੍ਰੀ ਹੋ ਗਈ। ਪਹਿਲਾਂ ਵਾਲੀ ਤੂੰ ਮੁੱਲ ਲਈ ਸੀ, ਹੁਣ ਵਾਲੀ ਅਸਲ 'ਚ ਨਾ ਕੁਲਵਿੰਦਰ, ਜਿਹੜੀਆਂ ਤੂੰ ਵੀਡੀਓ ਪਾਉਣਾ, ਤੂੰ ਮੈਨੂੰ ਭੇਜ ਦਿੰਦਾ ਵੀਡੀਓ WhatsApp ਤੇ, ਮੈਂ ਗਾਂਹ ਇਹਨੂੰ ਬਾਈ ਨੂੰ ਭੇਜ ਦਿੰਦਾ ਸੀ।
ਹਾਂ, ਉਹਦਾ ਮੰਨ ਲਈ। ਅੱਛਾ ਜੀ, ਠੀਕ ਆ ਜੀ, ਬਹੁਤ ਵਧੀਆ। ਮੈਂ ਬਣਾਉਂਦਾ ਹੀ ਰਹਿਣਾ ਜੀ ਆਪਦੀਆਂ ਕੰਮ ਕਾਰਾਂ ਦੀਆਂ ਸਟੋਰੀਆਂ ਵੈਸੇ ਆ ਹਰੇਕ ਕੰਮ।
ਹਾਂ, ਤੂੰ ਬਣਾਉਣਾ ਨਾ ਉਹ ਤੂੰ, ਮੈਂ ਬਾਈ ਨੂੰ ਭੇਜ ਦਿੰਦਾ ਸੀ।
ਠੀਕ ਆ ਜੀ।
ਮੈਂ ਬਾਈ ਨੂੰ ਭੇਜ ਦਿੰਦਾ ਸੀ, ਉਹ ਬਾਈ ਕਹਿੰਦਾ ਯਾਰ ਬੜਾ ਕਿਰਤੀ ਬੰਦਾ, ਕਹਿੰਦਾ ਯਾਰ ਆਪਾਂ ਨਾ 15 ਅਗਸਤ ਤੇ ਇਹਨੂੰ ਗਿਫਟ ਦੇਣਾ।
ਅੱਛਾ ਜੀ। ਬਾਈ ਮੁੰਡੇ ਹੋਰ ਢੋਲੀਆਂ ਪੁੱਛਦੇ ਸੀ ਮੈਨੂੰ, ਆਂਹਦੇ ਦਵਾ ਦੇ ਨਾਲ ਦੀ। ਮੈਂ ਕਿਹਾ ਦਵਾ ਦਾਂ, ਗੱਲ ਹੀ ਕੋਈ ਨਹੀਂ। ਤਿੰਨ ਚਾਰ ਮੁੰਡੇ ਹੋਰ ਆਂਦੇ ਮੈਨੂੰ ਆਂਦੇ।
ਨਹੀਂ ਨਹੀਂ, ਆਹ ਦੇਖ, ਇਹ ਨਾ ਇਹ ਜਿਹੜੀ ਆਹ ਢੋਲੀ ਆ, ਇਹ ਢੋਲੀ ਤੇ ਦੋ ਗੰਨਾਂ ਚਲਾ ਲਾ ਭਾਵੇਂ।
ਅੱਛਾ ਜੀ। ਅੱਛਾ, ਉਹਦੇ ਤਾਂ ਇੱਕ ਲੱਗਦੀ ਆ।
ਆ ਉਹਦੇ ਇੱਕ ਲੱਗਦੀ ਆ, ਇਹਦੇ ਦੋ ਲੱਗਦੀਆਂ।
ਅੱਛਾ।
ਇਹਦੇ ਦੋ ਗੰਨਾਂ ਚਲਾ ਲਾ।
ਅੱਛਾ,
30 ਫੁੱਟ ਇਹਨੇ ਪਾਈਪ ਦਿੱਤੀ ਆ ਨਾਲ ਤੈਨੂੰ।
ਠੀਕ ਆ ਜੀ।
ਇਹ 1.5 ਹਾਰਸ ਪਾਵਰ ਦੀ ਆ।
ਅੱਛਾ, ਬਹੁਤ ਸੋਹਣੀ ਢੋਲੀ ਹੈ ਨਾ ਬਾਈ।
ਆਹ ਦੇਖ, ਠੀਕ ਆ। ਇੱਕ ਗੱਲ ਹੋਰ ਆ ਜਿਹੜੀ ਸਾਰੇ ਜ਼ਿਮੀਂਦਾਰਾਂ ਨੂੰ ਹੀ ਦਿੰਦਾ ਵੈਸੇ, ਵੀ ਇਹ ਢੋਲੀ ਨੂੰ ਤੂੰ ਕੱਲ ਨੂੰ ਡਾਂਗਾ ਨਾ ਕੁੱਟ ਕੇ ਤੋੜ ਦੀ ਤਾਂ ਵੀ ਬਦਲਾ ਲਈ।
ਠੀਕ ਆ ਜੀ। ਅੱਛਾ। ਅੱਛਾ ਜੀ। ਨਹੀਂ, ਡਾਂਗਾਂ ਨਾਲ ਤਾਂ ਕਿਹੜਾ ਤੋੜਨੀ।
ਇੱਕ ਸਾਲ ਮੰਨ ਲਓ ਵੀ, ਮੰਨ ਲਾ ਯਾਰ, ਪਤਾ ਕੀ ਹੁੰਦਾ, ਡਿੱਗ ਪਈ, ਤੂੰ ਹੁਣ ਮੋਟਰਸਾਈਕਲ ਤੇ ਜਾਨਾ, ਰਸਤੇ 'ਚ ਢੋਲੀ ਡਿੱਗ ਪਈ, ਹਾਂ ਟੁੱਟ ਗਈ ਬਾਈ ਚਾਂਸ ਆਪਣੇ ਤੋਂ, ਬਾਈ ਚਾਂਸ ਖੇਲ 'ਚ ਡਿੱਗ ਪਈ, ਕੋਈ ਲੱਗਿਆ ਵੀ ਤੈਨੂੰ ਕੋਈ ਖਰਾਬੀ ਆ ਗਈ, ਇਹ ਮੁੱਲ ਖਰੀਦਣ ਵਾਲੇ ਵਾਸਤੇ ਵੀ ਆਈ ਆ ਤੇ ਤੇਰੇ ਲਈ ਤਾਂ ਹੈਗਾ ਹੀ ਹੈਗਾ।
ਹਾਂ, ਸਹੀ ਗੱਲ ਆ ਬਾਈ। ਹਾਂ ਹਾਂ, ਡਿੱਗ ਵੀ ਮੰਨ ਲਓ। ਹਾਂ ਹਾਂ, ਸਹੀ ਗੱਲ ਹੈ। ਸਹੀ ਗੱਲ, ਹੋਰ ਡਿੱਗ ਵੀ ਸਕਦਾ ਬੰਦਾ ਕਈ ਵਾਰੀ, ਮੰਨ ਲਾ ਵੀ ਵੱਟ ਤੇ ਵੀ ਤਿਲਕ ਸਕਦਾ। ਹਾਂ ਨਾ। ਹਾਂਜੀ, ਠੀਕ ਆ ਜੀ। ਓਕੇ, ਠੀਕ ਆ ਜੀ।
ਤੇ ਇਹ ਨਾ ਵੀ ਮਤਲਬ ਜੇ ਤੈਨੂੰ ਉਹ ਖਰਾਬ ਹੋ ਗਈ ਇੱਕ ਸਾਲ 'ਚ, ਸਾਰੇ ਕਿਸਾਨਾਂ ਨੂੰ ਐਂ ਕਰਦੇ ਆ ਵੀ ਆਹ ਢੋਲੀ ਟੁੱਟ ਗਈ, ਭਾਵੇਂ ਡਾਂਗ ਮਾਰ ਕੇ ਤੋੜ ਦੇ, ਇਹ ਢੋਲੀ ਵੀ ਨਵੀਂ ਦੇ।
ਅੱਛਾ, ਠੀਕ ਆ ਜੀ। ਕੋ ਹੁੰਦੇ ਨਹੀਂ ਬਾਈ ਖਰਾਬ ਅੱਗੇ ਬਹੁਤ। ਮੈਨੂੰ ਵੇਲਾ ਮੈਂ 80 ਸੀ 85 85 ਢੋਲੀਆਂ ਲਾਈਆਂ ਦਿਹਾੜੀ ਦੀਆਂ ਸੀ।
ਕਿ ਕਿੰਨੇ ਇੱਕ ਦਿਨ 'ਚ ਕਿੰਨੇ ਪੈਸੇ ਬਣਾ ਲੈਣਾ?
ਮੈਂ ਇਕੱਲਾ ਢੋਲੀ ਚੱਕ ਕੇ 84 ਢੋਲੀਆਂ ਲਾਈਆਂ ਆਪਣੀਆਂ, ਇਕੱਲੇ ਨੇ ਢੋਲੀ ਚੱਕ ਕੇ।
ਇੱਕ ਦਿਨ ਇਕੱਲੇ ਨੇ ਢੋਲੀ ਚੱਕ ਕੇ 84 ਢੋਲੀਆਂ।
ਹਾਂ, ਬਾਈ ਨੇ ਸ਼ਰਤ ਲਾ ਲਈ ਜੀ ਮੜਾਕ ਦੇ ਬੰਦੇ ਨਾਲ ਤਾਂ 25 ਗੱਟੇ ਰੇਹ ਦੇ ਖਿਲਾਰ ਦੂੰਗਾ। ਮੈਂ ਕਿਹਾ ਮੈਥੋਂ ਬਿਨਾਂ ਪਿੱਛੇ ਤੇ ਸ਼ਰਤ ਲਾ ਲਈ ਬਾਈ, ਜਿੱਥੇ ਮਰਜੀ ਤੂੰ ਹੱਥੀ 25 ਗੱਟੇ ਆ, ਸ਼ਰਤ ਲਾ ਲਈ ਸੀ ਕਿਤੇ ਨੇ।
ਹਾਂ
ਗੱਟੇ ਨਹੀਂ ਖਿਲਾਰ ਸਕਦਾ ਇੱਕ ਬੰਦਾ। ਮੈਂ ਸਾਡੇ ਕੋਲੇ ਬੰਦਾ ਹੈਗਾ,
ਉਹ ਤਾਂ ਖਿਲਾਰ ਨਹੀਂ ਸਕਦਾ।
ਹਾਂ
ਮੈਂ ਕਿਹਾ 25 ਗੱਟਿਆਂ ਦੀ ਸ਼ਰਤ ਲਾਉਣੀ ਤਾਂ ਲਾ ਲਾ, 25 ਗੱਟੇ ਖਿਲਾਰ ਦੂੰਗਾ।
ਹਾਂ, ਮੈਥੋਂ ਬਿਨਾਂ ਪੁੱਛੇ ਤਾਂ ਫੈਸਲਾ ਕਰ ਲਿਆ ਜੀ ਬਾਈ ਨੇ।
ਹਾਂ
ਮੈਨੂੰ ਕਹਿੰਦਾ ਕੁਲਵਿੰਦਰ ਮੈਂ ਫੈਸਲਾ ਕਰ ਲਿਆ। ਮੈਂ ਕਿਹਾ ਗੱਲ ਹੀ ਕੋਈ ਨਹੀਂ ਵੀ ਤੇਰੇ ਫੈਸਲੇ ਤੇ ਪਹਿਰਾ ਦੇਣਾ ਜੀ ਫੁੱਲ ਆਪਾਂ।
ਹਾਂ
ਅਸੀਂ ਬਾਈ ਆਪਾਂ ਹੁਣ ਵੀ ਰੇਹ ਪਾਉਣ ਜਾਂਦੇ ਤੇ ਆਪਾਂ ਕਹਿ ਦਿੰਦੇ ਬਾਈ ਡੱਬ ਪੈ ਗਿਆ ਤੇ ਜਮਾ ਨਾ ਪੰਜੀ ਦੀ ਸਾਨੂੰ ਕਿਸੇ ਨੂੰ।
ਯਾਰ ਮਤਲਬ ਐਡਾ ਕਿਰਤੀ ਬੰਦਾ।
ਹਾਂ,
ਇਸ ਬੰਦੇ ਨੇ ਨਾ ਬੇਟੀ ਦਾ ਵਿਆਹ ਸੀ, ਮੈਂ ਬੇਟੀ ਦੇ ਵਿਆਹ ਤੇ ਆਇਆ, ਬੇਟੀ ਦੇ ਵਿਆਹ ਤੇ ਦਿਹਾੜੀਆਂ ਕਰਕੇ ਮਤਲਬ ਬੇਟੀ ਦੀ ਰੀਝ ਸੀਗੀ ਵੀ ਬਾਪੂ ਪੈਸੇ ਲਾਵੇ, ਤੇ ਇਹਦੀ ਰੀਝ ਸੀ ਵੀ ਮੈਂ ਬੁਲਟ ਦਿੱਤਾ ਸੀ ਹਨਾ, ਧੀ ਨੂੰ ਬੁਲਟ ਮੋਟਰਸਾਈਕਲ ਦਿੱਤਾ।
ਹਾਂ, ਬੋਲਟ ਦਿੱਤਾ ਸੀ ਆਪਾਂ ਬਾਈ ਉਦੋਂ
ਮੈਨੂੰ ਉਹ ਚਿਹਰਾ ਇਹਦਾ ਅੱਜ ਵੀ ਚੇਤੇ ਆ।
ਆਪਣਾ ਜੈਤੋ ਪੈਲਸ ਸੀ ਬਾਈ ਉਦੋਂ, ਪੈਲਸ ਦਾ ਨਾਂ ਕਿਹੜਾ।
ਹਾਂ ਵੀ ਉਹ ਕਿੰਨਾ ਭਾਵੁਕ ਸੀਗਾ ਤੇ ਉਹ ਕਿੰਨਾ ਮਾਹੌਲ ਆ ਨਾ ਵਧੀਆ ਸੀਗਾ।
ਸਹੀ ਗੱਲ ਆ, ਹਾਂ ਨਾ ਸਹੀ ਗੱਲ ਆ ਬਾਈ।
ਤੇ ਪੂਰੇ ਟੌਪ ਦੇ ਪੈਲਸ ਦੇ ਵਿੱਚ ਵਿਆਹ ਕੀਤਾ। ਸਿਰਫ ਇੱਕ ਨੌਜਵਾਨਾਂ ਲਈ ਸਟੋਰੀ ਆ ਬਾਈ, ਘਾਹ ਵੜਦਾ ਖੱਬਲ, ਵਿਹਲੇ ਟਾਈਮ ਖੱਬਲ।
ਸਾਰੇ ਕੰਮ ਹੀ ਕਰਦੇ ਬਾਈ, ਰੂੜੀ ਤੋਂ ਰੇਹ ਤੋਂ ਪਾਉਣ ਲਾ ਲੈ ਕੇ ਘਰ ਢਾਉਣ ਤੇ ਫਰਸ਼ ਪੱਟਣੀ ਆ। ਜੇ ਮੰਨ ਲਾ ਤੂੰ ਕਹਦਾ ਵੀ ਕੁਲਵਿੰਦਰ ਆਪਣੇ ਪਲਾਟ ਸਵਾਰਨਾ, ਅਸੀਂ ਹਾਜ਼ਰ ਹੋਵਾਂਗੇ ਇੱਥੇ।
ਹਾਂ, ਇਹ ਕੁਲਵਿੰਦਰ ਬਾਰੇ ਨਾ, ਕੁਲਵਿੰਦਰ ਤੋਂ ਨਾ ਪੁੱਛੋ, ਕੁਲਵਿੰਦਰ ਬਾਰੇ ਦੁਨੀਆ ਤੋਂ ਪੁੱਛੋ, ਹਨਾ।
ਸਹੀ ਗੱਲ ਆ ਜੀ, ਸਹੀ ਗੱਲ ਆ ਬਾਈ।
ਬੇਟਾ ਫੌਜ 'ਚ ਭਰਤੀ ਕਰਾਇਆ।
ਹਾਂ, ਬੇਟਾ ਫੌਜੀ ਆ ਜੀ ਆਪਣਾ।
ਹੈਂ ਕੁਲਵਿੰਦਰ, ਬੇਟਾ ਫੌਜ 'ਚ ਭਰਤੀ ਕਰਾਇਆ।
ਹਾਂ, ਉਹਨੇ ਮੇਰੇ ਨਾਲ ਰੇਹ ਖਿਲਾਰੀ ਸੀ, ਉਹਨੇ ਮੇਰੇ ਨਾਲ ਖਿਲਾਰਦਾ ਰਿਹਾ ਗੁਰਪਿਆਰ ਆਪਣਾ ਸ਼ਨੀ ਰੇਹ ਉਹਨੇ ਆਪਣੇ ਮੇਰੇ ਨਾਲ ਰੇਹਾਂ ਸਪਰੇਆਂ ਕਰਦਾ ਰਿਹਾ।
ਹਾਂ ਹਾਂ
ਤੇ ਉਹ ਤੋਂ ਬਾਅਦ ਵੇਖ ਲਾ ਤੂੰ ਜੋ ਰੇਹ ਸਪਰੇਅ ਕੀਤੀ ਉਹਨੇ, ਹਾਂ ਡੈਡੀ ਭਰਤੀ ਹੋਣਾ ਤਾਂ ਮੈਂ ਕਿਹਾ ਹੋ ਜਾ, ਗੱਲ ਹੀ ਕੋਈ ਨਹੀਂ।
ਹਾਂ ਹਾਂ, ਤੇ ਉਹ ਭਰਤੀ ਹੋ ਗਿਆ।
ਜਿੱਥੇ ਭਰਤੀ ਹੋ ਗਿਆ ਤੇ ਮੁੜ ਕੇ ਉਹਨੇ ਨਾ ਆਪਣੀ ਰਿਸ਼ਤੇਦਾਰੀ 'ਚ ਬੁਲਟ ਲੈ ਜੇ ਕਢਾ ਕੇ ਕੋਈ, ਆਂਦਾ ਮੈਂ ਉਹਨੂੰ ਬੁਲਟ ਮੰਗ ਲਿਆ, ਉਹ ਆਂਦੇ ਵੀ ਨਹੀਂ ਦੇਣਾ।
ਹਾਂ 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 ਹਾਂ
ਆਂਦਾ ਡੈਡੀ ਬੁਲਟ ਆ, ਆਪਾਂ 1.5 ਮਹੀਨੇ 'ਚ ਘਾਹ ਵੱਢ ਕੇ 1,95,000 ਦਾ ਕੰਪਨੀ ਏਜੰਸੀ 'ਚੋਂ ਬਾਹਰ ਕੱਢਤਾ ਜੀ ਦੀਵਾਲੀ ਤੋਂ ਪਹਿਲਾਂ 4 ਦਿਨ।
ਹਾਂ ਹਾਂ ਹਾਂ,
ਤੇ ਉਹੀ ਬੁਲਟ ਮੁੜ ਕੇ ਉਹਨੇ ਉਹ ਤੋਂ ਬਾਅਦ ਫੌਜ 'ਚ ਹੋ ਗਿਆ, ਆਪਾਂ ਬੇਟੀ ਨੂੰ ਦੇਤਾ ਬੁਲਟ ਮੁੜ ਕੇ।
ਉਹ ਬੇਟੀ ਨੂੰ ਦੇਤਾ।
ਹਾਂ, ਉਹ ਚੱਲਿਆ ਕਿਹੜਾ ਸੀ, ਮੰਨ ਲਾ 200-400 ਕਿਲੋਮੀਟਰ ਮਸਾਂ ਹੀ ਚੱਲਿਆ ਸੀ,
ਉਹੀ ਬੁਲਟ ਬੇਟੀ ਨੂੰ
ਉਹ ਬੁਲਟ ਬੋਟੀ ਬੇਟੀ ਨੂੰ ਦੇਤਾ। ਤੇ ਨਾ ਜਿਹੜੇ ਮੁੰਡੇ ਨੂੰ ਮੇਰੀ ਬੇਟੀ ਵਿਆਹੀ ਆ, ਬੰਦੇ ਐਡੇ ਵਧੀਆ ਰਾਊਕਿਆਂ ਦੇ ਆ, ਬੰਦਾ ਜਾਣਦਾ ਮੈਂ।
ਆਏ ਆ ਪ੍ਰੀਤ ਗੱਲ। ਹਾਂ, ਆਪਣੇ ਸਾਡੇ ਗੁਆਂਢੀ ਆ।
5 ਪੈਸੇ ਦੀ ਮੰਗ ਨਹੀਂ ਕੀਤੀ ਬਾਈ ਉਹਨਾਂ ਬੰਦਿਆਂ ਨੇ। ਨਾ ਮੁਲਾਜ਼ਮ ਲੱਗਿਆ ਸਾਰਾ ਟੱਬਰ ਉਹਨਾਂ ਦਾ, ਬਾਹਲੇ ਗੁੱਡ ਬੰਦੇ ਤੇਰੇ ਏਰੀਏ ਦੇ ਉਹ।
ਹਾਂ ਹਾਂ, ਘਰ ਬਣਾਇਆ, ਬੇਟਾ ਫੌਜ ਚ ਭਰਤੀ ਕਰਾਇਆ ਦਿਹਾੜੀ ਕਰਕੇ।
ਸਹੀ ਗੱਲ ਆ, ਹਾਂ
ਜਿਹੜੇ ਮੁੰਡੇ ਬਾਹਰ ਉੱਠ ਜਾਂਦੇ, ਕੋਈ ਤੂੰ ਐ ਨਹੀਂ ਜਾਣ ਲੱਗੇ ਨੂੰ ਕਿਸੇ ਨੂੰ ਕਹਿੰਦਾ ਵੀ ਯਾਰ ਪੁੱਤ ਬਾਹਰ ਨਾ ਜਾਓ ਯਾਰ ਮੈਂ ਬਾਹਰ।
ਬਾਈ ਮੰਨਦਾ ਹੀ ਨਹੀਂ ਕਿਤੇ। ਮੈਂ ਡਰ ਕੇ ਨਾ, ਆਪਾਂ ਰੱਬ ਤੋਂ ਡਰ ਕੇ ਆਣੇ ਆ, ਆਪਾਂ 5-7 ਕਿੱਲਿਆਂ ਵਾਲੇ ਦੇ ਮੁਕਾਬਲੇ 'ਚ ਜਾਂਦੇ ਆਪਾਂ।
ਹਾਂ,
ਪੰਜਾਬ ਦੇ ਵਿੱਚ ਜਿਹੜੇ ਬੰਦੇ ਨੇ ਕੰਮ ਕਰਨਾ ਨਾ, ਪੈਸੇ ਕਮਾਉਣ ਨਾਲੋਂ ਲਾਉਣ ਦਾ ਤਰੀਕਾ ਜ਼ਿਆਦਾ ਹੋਣਾ ਚਾਹੀਦਾ ਬੰਦੇ ਨੂੰ।
ਕਰ ਗੱਲ। ਹਾਂ ਹਾਂ ਹਾਂ
ਜੇ ਆਪਾਂ ਕਹਿੰਦੇ ਮੈਂ 1000 ਕਮਾਉਣਾ, 500 ਅਯਾਸ਼ੀ ਛਡਾਤਾ, 300 ਨਸ਼ੇ ਛਡਾਤਾ, ਫਿਰ ਤਾਂ ਬਈ ਮੇਰੇ ਪੱਲੇ ਕੁਛ ਨਹੀਂ। ਪੈਸੇ ਬਹੁਤ ਆ ਪੰਜਾਬ ਦੀ ਜ਼ਮੀਨ ਤੇ ਧਰਤੀ ਦੀ, ਜਿੰਨੇ ਮਰਜ਼ੀ ਕਮਾ ਲਾ, ਮੈਂ ਤਾਂ ਕਹਿਣਾ ਜਿੰਨੇ ਮਰਜ਼ੀ।
ਹਾਂ ਹਾਂ
ਮੇਰੇ ਬਰਾਬਰ ਮੇਰਾ ਮੁਕਾਬਲਾ ਕਿਤੇ ਮੇਰੇ ਬੇਟੇ ਨਾਲ, ਮੈਨੂੰ ਕਹਿੰਦਾ ਮੇਰੀ 40,000 ਤਨਖਾਹ, ਮੈਂ ਕਿਹਾ ਮੈਂ ਤੋਂ ਵੱਧ ਕਮਾ ਕੇ ਵਿਖਾ 1000 ਰੁਪਏ।
ਹਾਂ, ਆ ਜਾ, ਆ ਹੈ ਗੱਲ।
ਮੈਂ ਕਹਿੰਦਾ 1000 ਰੁਪਏ ਮੈਂ ਤੋਂ ਵੱਧ ਬਣਾ ਕੇ ਵਿਖਾ, ਤੂੰ 41,000 ਬਣਾ ਕੇ ਵਿਖਾ।
ਹਾਂ
ਜਿਹਦੀ ਮਹੀਨੇ ਦੇ ਮਹੀਨੇ ਹਿਸਾਬ ਕਰਦੇ ਮੈਂ ਤੇ ਮੇਰਾ ਬੇਟਾ, ਉਹਦੇ ਨਾਲੋਂ 500 ਵੱਧ ਹੁੰਦਾ ਮੇਰਾ।
ਹਾਂ, ਵੇਖ ਲੈ, ਇਹ ਟੁੱਟਵੀਂ ਦਿਹਾੜੀ ਜਾਂਦਾ, ਨਾਲੇ ਪੱਕੀ ਕਿਤੇ ਨਹੀਂ ਜਾਣਾ।
ਨਾ ਪੱਕੀ ਨਹੀਂ ਕਿਤੇ ਜਾਂਦਾ, ਮਹੀਨੇ ਦੇ ਐਵਰੇਜ ਕੱਢਦੇ।
ਹਾਂ
ਇਹੀ ਕਾਰਨ ਕਰਕੇ ਪੈਸਾ ਕਮਾ ਲਓ ਘੱਟ ਭਾਵੇਂ 1000, ਤੇ ਲਾਉਣ ਦਾ ਤਰੀਕਾ ਵੱਧ ਤੋਂ ਵੱਧ, ਜਿਹੜੇ ਬੰਦਾ ਲਾਉਣ ਦਾ ਤਰੀਕਾ ਬਈ ਵੱਧ ਜਾਣਦਾ ਨਾ ਪੈਸੇ ਦਾ, ਉਹ ਬੰਦੇ ਅੱਜ ਵੀ ਪੰਜਾਬ ਦੀ ਧਰਤੀ ਤੇ ਫੁੱਲ ਬਟਾ ਕਾਮਯਾਬ ਆ।
ਹਾਂ
ਤੇ ਜਿਹਨੂੰ ਲਾਉਣ ਦਾ ਤਰੀਕਾ ਨਹੀਂ, ਉਹ ਕੈਨੇਡਾ ਅਮਰੀਕਾ 'ਚ ਤੁਰਿਆ ਫਿਰੇ।
ਹਾਂ, ਵਾਕਈ ਵਾਹ, ਸਿੱਖਣ ਵਾਲੀ ਗੱਲ ਆ। ਕੁਲਵਿੰਦਰ, ਇੱਕ ਉਹ ਗੱਲ ਦੱਸ ਜਿਹੜੀ ਆਪਾਂ ਅੱਗੇ ਦੱਸਦੇ ਸੀਗੇ ਵੀ ਤੂੰ ਕਿਹਾ ਵੀ ਬੁੜੀਆਂ ਨੂੰ ਮੈਂ ਪੈਸੇ ਫੜਾਏ, ਉਹ ਕਹਿੰਦੇ ਕਿੰਨੇ ਦਿਨਾਂ ਦੇ, ਉਹ ਗੱਲ ਦੱਸੀ ਵੀ ਇੱਕ ਦਿਨ ਕਹੇ 25 2400 ਰੁਪਏ।
ਕਿਹੜੀ? ਹਾਂ ਹਾਂ ਬਾਈ, ਮੈਂ ਗੁਰਪ੍ਰੀਤ ਪਰ ਦੀ ਗੱਲ ਹੀ ਤੈਨੂੰ ਹੀ ਦੱਸੀ ਨੇ, 84 ਢੋਲੀਆਂ ਲਾਉਂਦੀਆਂ, 84 82, 84 ਤੋਂ ਜ਼ਿਆਦਾ ਹੀ ਹੋਣੀਆਂ।
ਹਾਂ ਹਾਂ
ਕੱਲਾ ਜਾਣਾ ਸੀ ਮੈਂ ਤੇ ਕੱਲੇ ਨੇ ਢੋਲੀਆਂ ਚੱਕ ਚੱਕ ਲਈ ਵੀ ਤੜਕੇ ਰਾਤ ਸੁਬਾਹ ਤੋਂ ਲੱਗਿਆ ਮੈਂ ਤੇ ਸ਼ਾਮ ਹੋ ਗਈ ਮੈਨੂੰ, ਤੇ ਮੈਂ ਘਰੇ ਨਾ 2600-2700 ਰੁਪਏ ਦਿਹਾੜੀ ਬਣਿਆ।
ਹਾਂ।
ਤੇ ਮੈਂ ਤੇ ਘਰੇ ਮੈਂ ਮੇਰੇ ਘਰ ਦੇ ਨਾਲ ਕਿੰਦੂ, ਮੈਂ ਕਿੰਦੂ ਫੜੀ ਪੈਸੇ ਮੈਨੂੰ ਕਿੰਨੇ ਦਿਨਾਂ ਦੇ ਆ?
ਹੂੰ ਹੂੰ
ਉਹ ਮੈਂ ਕਿਹਾ ਦਿਨਾਂ ਦੇ ਕਿਹੜੇ, ਇੱਕ ਦਿਨਾਂ ਦੇ ਮੇਰੀਆਂ ਲੱਤਾਂ ਵੇਖ ਤੇ ਛਿੱਲੀਆਂ ਪਈਆਂ।
ਹਾਂ।
ਆਦੀ ਤੂੰ ਮਰ ਜਾਏਗਾ, ਇਹਨਾਂ ਨੇ ਢੋਲੀਆਂ ਘੱਟ ਕਰ ਲਿਆ ਕਰ ਕੰਮ। ਮੈਂ ਕਿਹਾ ਯਾਰ ਜਦੋਂ ਮੈਂ 10 ਢੋਲੀਆਂ ਲਾ ਦੇਣਾ ਉਦੋਂ ਸਮਝ ਲੈ ਮੇਰੇ ਫਰ ਲੱਗ ਜਾਂਦੇ ਪੈਰਾਂ ਨੂੰ ਲੱਗਦੇ ਬਈ, ਹੌਸਲਾ ਹੋ ਜਾਂਦਾ ਬੰਦਾ ਹਨਾ।
ਹੂੰ
ਜੇ ਬੰਦਾ ਕਹਦੇ ਯਾਰ ਬੰਦਾ ਨਸ਼ਾ ਕਰਦਾ, ਨਸ਼ਾ ਨਹੀਂ ਬਈ, ਆਪਾਂ ਨੂੰ ਤਾਂ ਕੰਮ ਦਾ ਹੀ ਨਸ਼ਾ ਆ। ਬਾਈ ਉਹਦੇ ਮੂੰਹ ਤੇ ਆ ਆਪਣੇ ਆਪਣਾ ਪੰਜਾਂ ਦਸਾਂ ਬੰਦਿਆਂ ਨੇ ਪਿੰਡ ਦਾ, ਸੂਰੇ ਵਾਲਾ ਦਾ ਪਿੰਡ ਇਹਨਾਂ ਦਾ।
ਹੂੰ
ਇੱਕ ਇਹ ਬੰਦੇ ਆ, ਤਿੰਨ ਸਾਡੇ ਆਸਾ ਬੁੱਟਰ ਦੇ, ਦੋ ਬੰਦੇ ਹਰੀਕਿਆਂ ਦੇ।
ਹੂੰ
ਤੇ ਜਿੱਥੇ ਬੰਦੇ ਖੜ ਜਾਣ, ਮੈਂ ਤੈਨੂੰ ਅੱਗੇ ਵੀ ਦੱਸਿਆ ਸੀ, ਮੈਂ ਘਰੋਂ ਕੱਪੜੇ ਪਾ ਕੇ ਤੇ ਬੜੂਆ ਘਰੇ ਭੁੱਲ ਜਾਣਾ ਤੇ ਤੁਰਿਆ ਜਾਂਦਾ, ਇਹਨਾਂ ਨੂੰ ਕਹਿੰਦਾ ਬਾਈ 50,000 ਦੇ, ਤੇ ਮੈਨੂੰ ਪੁੱਛਦੇ ਨਹੀਂ ਇਹ। ਤੇ ਬਾਈ ਮੈਂ ਤਾਂ ਕਹਿਣਾ ਜਿੰਨੇ ਸਾਡੇ ਗਰੀਬ ਭਰਾ ਚਾਹੇ ਮਜ਼ਦੂਰ ਭਰਾ ਕੋਈ ਵੀ ਕੰਮ ਕਰਦਾ, ਉਹ ਬੰਦੇ ਦਾ ਨਾ ਪੰਜਾਂ ਸੱਤਾਂ ਘਰਾਂ ਨਾਲ ਜ਼ਰੂਰ ਗਲ ਘਸਾਵਾ ਹੋਣਾ ਚਾਹੀਦਾ।
ਹੂੰ
ਕੰਮ ਤੋਂ ਪਹਿਲਾਂ ਸੰਪਰਕ ਵੀ ਹੋਣਾ ਚਾਹੀਦਾ ਪੰਜਾਂ ਚਾਰਾਂ ਘਰਾਂ ਨਾਲ। ਇਹਨਾਂ ਨਾਲ ਮੇਰਾ ਸੰਪਰਕ ਰਹੂ, ਮੈਨੂੰ ਕੰਮ ਮਿਲੂਗਾ ਤੇ ਮੈਨੂੰ ਪੈਸਾ ਵੀ ਮਿਲੂਗਾ।
ਹੂੰ ਹੂੰ।
ਇਹਨਾਂ ਬੰਦਿਆਂ ਨਾਲ ਮੇਰੇ ਲਿੰਕ ਹੀ ਨਹੀਂ ਤੇ ਫਾਇਦਾ ਕੀ ਬਈ ਯਾਰ।
ਯਾਰ ਇਹ ਬਾਈ ਹੁਣਾਂ ਦੀ ਵੀ ਤੂੰ ਗੱਲ ਕਰਦਾ ਸੀ, ਮੇਰੇ ਕੋਲ ਇੱਕ ਦਿਨ ਫੋਨ ਤੇ ਗੱਲ ਕੀਤੀ ਵੀ ਯਾਰ ਇਹ ਉਹ ਬਾਈ ਹੋਣੀ ਆ ਜਿਹੜੇ 40-50 ਕਿੱਲਿਆਂ ਦੀ ਖੇਤੀ ਕਰਦੇ ਆ।
ਹਾਂ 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 ਵੀ ਹਾਂ, ਇਹ ਵੀ 40 ਕਿੱਲੇ ਵਾਹਣ ਇਹਨਾਂ ਕੋਲੇ, ਇੱਕ ਮਹੀਨੇ ਦੇ ਬੰਦਾ ਲਾਉਂਦੇ ਆ।
ਹਾਂ ਹਾਂ
ਤੇ ਇੱਥੇ ਪੰਜਾਂ ਚਾਰਾਂ ਚਾਰਾਂ ਕਿੱਲਿਆਂ ਵਾਲੇ ਵੇਲਾ ਠੇਕੇ ਤੇ ਸਭ ਸਪਰੇਅ ਕਰਾਈਦੇ। ਇਹ ਬੰਦੇ ਵੇਖ ਲਾ ਭਾਵੇਂ 40 ਕਿੱਲੇ ਵਾਹਣਾ, ਇਹਨਾਂ ਨੇ ਵੇਲਾ ਦੋਵੇਂ ਰਾਇਆ ਨਾ ਵੀ ਜੰਨ ਚ ਆਏ ਨੇ ਜਿਵੇਂ, ਤੇ 40 ਕਿੱਲਿਆਂ ਦੀ ਵਾਹੀ ਕਰਦੇ ਆ, ਇੱਕ ਮਹੀਨੇ ਦੇ ਬੰਦਾ ਲਾਉਂਦੇ ਤੇ ਫਸਲ ਵੇਖ ਇਹਨਾਂ ਦੀ ਕਿੱਡੀ ਘੈਂਟ ਖੜੀ ਆ।
ਹਾਂ।
ਤੇ ਇੱਥੇ ਦਸਾਂ ਦਸਾਂ ਕਿੱਲਿਆਂ ਦਾ ਬੰਦਾ ਤਾਂ ਪਸ਼ੂ ਨਹੀਂ ਸਮਝਦੇ ਕਈਆਂ ਤੋਂ।
ਹੂੰ, ਗੱਲ ਸਹੀ ਹੈ।
ਤੇ ਹੈ ਵੀ ਇਹ ਵੀ ਜ਼ਿਮੀਂਦਾਰੀ ਹੈ ਵੀ
ਹਾਂ, ਜਿਹਨੂੰ ਤਰੀਕਾ ਹੈ, ਜਿਹਨੂੰ ਅਕਲ ਆ, ਜਿਹਨੂੰ ਮੱਤ ਆ, ਜਿਹਨੂੰ ਸਮਝ ਆ।
ਜਿਹਨੂੰ ਫਸਲ ਦਾ ਤਰੀਕਾ ਜਿਹਨੇ ਬੰਦਿਆਂ ਵੀ ਉਹੀ ਗੱਲ ਅਗੇ ਪੜ੍ਹਨਾ ਲਿਖਣਾ।
ਹਾਂ
ਮੈਂ ਇੱਕ ਬੰਦੇ ਨੂੰ ਸਵਾਲ ਪਾਇਆ ਵੀ ਜਦੋਂ ਆਪਾਂ ਬੱਸ ਸਟੈਂਡ ਨਰਸਰੀ ਚ ਲਾਉਣੇ ਆ ਵੀ ਕੀ ਤਿੰਨ ਚੀਜ਼ਾਂ ਦੀ ਕਿਹਦੀ ਲੋੜ ਹੁੰਦੀ ਆ, ਕਿਸੇ ਨੇ ਕੁਛ ਦੱਸਿਆ, ਕਿਸੇ ਨੇ ਕੁਛ।
ਹਾਂ
ਉਹ ਮੈਂ ਕਿਹਾ ਭਲਾ ਮਾਨਸ ਜਦੋਂ ਬੱਚਾ ਸਕੂਲ ਚ ਲਾਉਣਾ, ਇੱਕ ਤਾਂ ਸਭ ਤੋਂ ਪਤਾ ਕੀ ਗੱਲ ਦਾ ਪੜ੍ਹਾਈ ਲਿਖਾਈ ਤੇ ਸਿੱਖਿਆ।
ਹਾਂ
ਜਿਹੜੇ ਬੰਦੇ ਨੇ ਤਿੰਨ ਚੀਜ਼ਾਂ ਸਿੱਖ ਲਈਆਂ ਉਹ ਬੰਦੇ ਕਾਮਯਾਬ ਹੋ ਗਏ।
ਹਾਂ
ਜਿਨ੍ਹਾਂ ਨੇ ਪੜ੍ਹਾਈ ਲਿਖਾਈ ਕੀਤੀ ਸਿੱਖਿਆ ਹੀ ਕੁਛ ਨਹੀਂ, ਉਹ ਬੰਦੇ ਕਾਮਯਾਬ ਹੁੰਦੇ ਹੀ ਨਹੀਂ ਬਾਈ, ਨਾ ਹੀ ਹੋਏ ਆ ਉਹ।
ਹਾਂ
ਤਿੰਨ ਚੀਜ਼ਾਂ ਨਰਸਰੀ ਲਾਉਣੇ ਮੰਨ ਲਓ, ਤਿੰਨ ਚੀਜ਼ਾਂ ਬੱਚਾ ਨਰਸਰੀ ਲਾ ਲਿਆ, ਪੜ੍ਹ ਗਿਆ ਲਿਖ ਗਿਆ, ਉਹਨੇ ਸਿੱਖਿਆ ਹੀ ਨਹੀਂ ਕੁਛ ਤੇ ਹੋਰ ਬਣੂਗਾ ਕੀ ਉਹ।
ਹਾਂ। ਹੂੰ ਹੂੰ ਹੂੰ
ਤਿੰਨ ਚੀਜ਼ਾਂ ਜ਼ਰੂਰੀ ਹੁੰਦੀਆਂ ਬੱਚੇ ਨੂੰ, ਪੜ੍ਹਨਾ ਲਿਖਣਾ, ਦੋਵੇਂ ਚੀਜ਼ਾਂ ਬੇਕਾਰ ਆ ਤੀਜੀ ਚੀਜ਼ ਬਿਨਾਂ।
ਹੂੰ। ਹਾਂ,
ਤੇ ਜੇ ਸਿੱਖਿਆ ਹੀ ਨਾ ਫਿਰ ਮੰਜ਼ਿਲਾਂ ਤੇ ਪਹੁੰਚਦੇ ਨਹੀਂ ਉਹ, ਭਾਵੇਂ ਗਰੀਬ ਦਾ ਬੰਦਾ ਤੇ ਭਾਵੇਂ ਜ਼ਿਮੀਂਦਾਰ ਦਾ ਬੰਦਾ ਕਿਸੇ।
ਪਹੁੰਚਦੇ ਨੇ ਯਾਰ। ਮੈਨੂੰ ਪਤਾ ਵੀ ਯਾਰ ਆਹ ਬੰਦਾ ਸਾਡੇ ਲਈ ਸੱਚੀ, ਮੈਂ ਮੇਰਾ ਮਿੱਤਰ ਆ ਯਾਰ ਬਾਈ ਕੁਲਵਿੰਦਰ, ਮੇਰਾ ਦੋਸਤ ਆ, ਤੇ ਮੈਂ ਇਹਨੂੰ, ਮੈਨੂੰ ਮਾਣ, ਮੈਂ ਪੂਰਾ ਐ ਫਖਰ ਮਹਿਸੂਸ ਕਰਦਾ ਵੀ ਮੈਂ ਇਹ ਗੱਲ ਕਹਿਣ ਲੱਗੇ ਮੈਨੂੰ ਸਵਾਦ ਆ ਰਿਹਾ ਕਿ ਕੁਲਵਿੰਦਰ ਨਾਲ ਮੇਰੀ ਮਿੱਤਰਤਾ ਹੈ।
ਤੇ ਇੱਕ ਹੋਰ ਵੀ ਆਪਾਂ, ਮੈਂ ਸਕੂਲ 'ਚ ਨਹੀਂ ਗਿਆ ਕਦੇ, ਸਿੱਖਿਆ ਬਥੇਰਾ ਕੁਛ।
ਹਾਂ ਹਾਂ ਹਾਂ
ਮੈਂ ਸਕੂਲ ਮੈਂ ਮੇਰੇ ਖਿਆਲ 'ਚ ਮੈਂ ਤਾਂ ਗੁੱਟ ਤੇ ਨਾਂ ਨੰਬਰ ਛਾਪੀ ਬੈਠਾ ਲਿਆ ਦਾ
ਹੂੰ
ਨੰਬਰ ਵਿੱਚ ਦੀ ਬੋਲਣਾ ਹੈ ਮੈਨੂੰ। ਤੇ ਮੈਨੂੰ ਕਹਿੰਦੇ ਨੰਬਰ ਕਾਹਤੋਂ ਬਦਲ ਲਿਆ?
ਹਾਂ
ਮੈਂ ਕਿਹਾ ਨੰਬਰ ਯਾਰ ਆਪਾਂ ਕਿਸੇ ਨੂੰ ਗਲਤ ਲਾਵਾਂਗੇ, ਮੈਨੂੰ ਇਹਦੀ ਕਾਹਦੀ ਸ਼ਰਮ ਆ? ਜੇ ਮੈਂ ਕਿਸੇ ਨੂੰ 2 ਨੰਬਰ ਲੰਮਾ ਲਾਉਂਗਾ ਤੇ ਫੇਰ ਤਾਂ ਮੈਂ ਮਟਾਊਂਗਾ ਨੰਬਰ, ਨੰਬਰ ਬਦਲ ਜਮਾਂ ਨਹੀਂ ਸਾਰੀ ਉਮਰ ਬਦਲਦਾ।
ਹਾਂ। ਅੱਛਾ, ਆਪਦਾ ਨੰਬਰ ਹੀ ਤੇ ਗੁੱਟ ਤੇ ਲਿਖਿਆ।
ਗੁੱਟ ਤੇ ਲਿਖਾ ਲਿਆ। ਇਹਦੇ ਕੋਈ ਇੱਕ ਮਸਲਾ ਨਹੀਂ, ਰੀਜਨ ਹੈ ਇਹਦਾ ਪੂਰਾ।
ਮੈਨੂੰ ਹਮੇਸ਼ਾ ਯਾਦ ਰਹੂਗਾ ਵੀ ਯਾਰ ਮੈਂ ਨੰਬਰ ਕਿਸੇ ਨੂੰ ਗਲਤ ਲਾਉਂਦਾ ਨਹੀਂ, ਗਲਤ ਬੋਲਦਾ ਨਹੀਂ ਫੋਨ ਤੇ, ਕਿਉਂਕਿ ਮੈਨੂੰ ਬਲੌਕ ਨਾ ਕਰਨਾ ਪੈ ਜੇ, ਮੈਨੂੰ ਢਾਉਣਾ ਨਾ ਪੈ ਜੇ।
ਹਾਂ ਹੂੰ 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 ਨਹੀਂ ਠੀਕ ਹੈ ਯਾਰ, ਮਿਹਨਤ ਨੂੰ ਤੇਰੇ ਨੂੰ ਸਲਾਮ ਆ, ਤੈਨੂੰ ਬਹੁਤ ਬਹੁਤ ਮੁਬਾਰਕਾਂ।
ਇਹ ਇੱਕ ਮੈਸੇਜ ਆ ਮੇਰੇ ਲਈ।
ਲੈ ਵੀ ਆਹ ਢੋਲੀ ਵੀ ਚਲਾ ਕੇ ਫਿਰ ਆਹ ਵੀ ਢੋਲੀ ਸਾਨੂੰ ਚਲਾ ਕੇ ਦਿਖਾ ਦੇ, ਹਨਾ।
ਚਲਾ ਲੈਣੇ ਬਾਈ।
ਤੇ ਆਹ ਜਿਹੜਾ ਥੱਲੇ ਨੰਬਰ ਚੱਲਦਾ, ਇਹ ਤਾਂ ਕੰਪਨੀ ਦਾ ਨੰਬਰ ਚੱਲਦਾ, ਕਿਉਂਕਿ ਕੰਪਨੀ ਆਪਣੀ ਐਡ ਵੀ ਕਰਨੀ ਚਾਹੂਗੀ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਐਸ ਰਾਜ ਵਾਲੇ ਐਡ ਵੀ ਕਰਨੀ ਚਾਹਣਗੇ। ਪਰ ਬਾਈ ਕੁਲਵਿੰਦਰ ਦੀ ਵੀ ਇੱਕ ਵੀਡੀਓ ਮੈਂ ਸਪੈਸ਼ਲ ਪਾ ਰਿਹਾ ਘਾਹ ਤੇ। ਬਾਈ ਹੁਣ ਨੇ ਘਾਹ ਵੀ ਆ ਸਪਰੇਅ ਵਾਲੀ ਗੱਲ ਤਾਂ ਅੱਜ ਕਰਤੀ ਨਾ ਤੁਹਾਨੂੰ, ਘਾਹ ਵੱਢ ਕੇ, ਖੱਬਲ ਘਾਹ ਵੱਢ ਕੇ ਲੋਕਾਂ ਦੇ ਘਰਾਂ 'ਚ ਸਪਲਾਈ ਕਰਦੇ ਆ। ਘਾਹ ਵਾਲੀ ਵੀਡੀਓ ਵੀ ਮੈਂ ਬਾਈ ਦੀ ਕੁਲਵਿੰਦਰ ਦੀ ਸਪੈਸ਼ਲ ਪਾ ਰਿਹਾ, ਉਹ 'ਚ ਆਪਾਂ ਬਾਈ ਦਾ ਨੰਬਰ ਵੀ ਸਪੈਸ਼ਲ ਦੇ ਦਿਆਂਗੇ ਤੁਹਾਨੂੰ। ਪਰ ਬਾਈ ਕਿਰਤੀ ਬੰਦਾ, ਫੋਨ ਤਾਂ ਮੇਰੀ ਇਹਦੇ ਨਾਲ ਲੜਾਈ ਹੋ ਜਾਂਦੀ ਹੈ, ਫੋਨ ਤਾਂ ਮੈਨੂੰ ਵੀ 10-12 ਲਾਉਣੇ ਪੈਂਦੇ ਫੇਰ ਇੱਕ ਚੱਕਦਾ, ਕਿਉਂਕਿ ਯਾਰ ਢੋਲੀ ਚੱਕੀ ਹੋਈ ਆ ਬੰਦੇ ਦੀ।
ਸਹੀ ਗੱਲ,
ਹੁਣ ਜਿਹੜਾ 84 ਬਾਈ, ਜਿਹੜਾ 84 ਢੋਲੀਆਂ ਚੱਕੂਗਾ ਬਾਈ, ਫਿਰ ਉਹ ਫੋਨ ਥੋੜ੍ਹਾ ਸੁਣੂਗਾ ਕਿਸੇ ਦੇ।
ਨਹੀਂ ਪਤਾ ਲੱਗਦਾ ਬਾਈ। ਮੈਂ ਬਾਈ ਨਾਲ ਦੇ ਮੁੰਡਿਆਂ ਨਾਲ ਲੜ ਪੈਂਦਾ ਕਈ ਵਾਰੀ।
ਹਾਂ ਹਾਂ, ਆਏ ਫੇਸਬੁੱਕ ਵਾਲੀ ਜਿਹੜੀ ਕਿ ਕੁਲਵਿੰਦਰ ਆਸਾ ਬੁੱਟਰੀ ਹੈ ਨਾ, ਕਿੰਦਾ ਆਸਾ ਬੁੱਟਰਾ ਹਨਾ।
ਅੱਜ ਦਾ ਮੁੰਡੇ ਜਿਵੇਂ ਉਧਰ ਜਾ ਵੜੇ ਸੀ ਸਿੱਧੇ। ਹਾਂ, ਕਿੰਦਾ ਆਸਾ ਬੁੱਟਰ ਦੇ ਨਾਂ ਤੇ। ਹਾਂ,
ਹਾਂ ਬਾਈ, ਕੀ ਆਂਦੇ ਸੀ ਤੁਸੀਂ?
ਰੇਹ ਖਿਲਾਰਨ ਵਾਲੀ ਡਰਮੀ ਲੈ ਕੇ ਆਇਆ।
ਹਾਂਜੀ ਹਾਂਜੀ, ਰੇਹ ਖਿਲਾਰਨ ਵਾਲੀ
ਉਹਦੇ ਇੱਕ ਦਿਨ ਚ ਪਦਾਨ 40 ਕਿੱਲੇ ਪਦਾਨ ਪਾਤੀ ਇਹ ਬੰਦੇ ਨੇ
40 ਕਿੱਲੇ ਇੱਕ ਦਿਨ ਪਦਾਨ ਪਾਤੀ ਪਾਪੀ।
ਇੱਕ ਦਿਨ।
ਫਿਰ ਹੋਰ ਦੇਖ, ਮੈਨੂੰ ਫੋਨ ਕਰਕੇ ਲੜ ਰਿਹਾ, ਤੂੰ ਮੈਨੂੰ ਦੱਸਿਆ ਨਹੀਂ, ਮੈਂ ਤੇਰਾ ਰੇਹ ਪਾ ਕੇ ਜਾਣਾ ਸੀ।
ਹਾਂਜੀ,
ਮੈਂ ਕਿਹਾ ਬਾਈ 3 ਰੇਹ ਪਾਤੇ, ਤੂੰ ਕਹਿੰਦਾ ਮੈਂ ਤੂੰ ਇੱਕ ਹੋਰ ਪਵਾ ਲਾ। ਮੈਂ ਧੱਕੇ ਨਾਲ ਚੌਥਾ ਰੇਹ ਪਾਉਣ ਨੂੰ ਫਿਰ ਆੜੇ।
ਬਹੁਤ ਮਿਹਨਤੀ ਬੰਦਾ।
ਹਾਂ ਫਿਰ ਮੈਨੂੰ,
ਹੁਣ ਰੇਹ ਪਾਉਣ ਤੋਂ ਲੈ ਕੇ ਸਪਰੇਅ ਤੀਕ, ਵੱਟਾਂ ਸਵਾਰਨ ਤੀਕ ਇਹਨੇ ਕੰਮ ਕਰਨਾ ਸਾਰਾ।
ਹਾਂ ਹਾਂ, ਮੈਨੂੰ ਹੁਣ ਕਹਿੰਦਾ, ਮੈਨੂੰ ਕਹਿੰਦਾ ਬਾਈ ਘੋੜੇ ਕਿਵੇਂ ਆ? ਮੈਂ ਕਿਹਾ ਠੀਕ ਆ। ਕਹਿੰਦਾ ਮੈਂ ਨਾ ਖੱਬਲ ਦੀ ਇੱਕ ਗੱਡੀ ਸੱਟ ਕੇ ਆਉਂਗਾ।
ਹਾਂਜੀ,
ਉਹ ਮੈਂ ਕਿਹਾ ਆਹ ਕੰਪਨੀਆਂ ਵਾਲੇ ਰਾਜੇ ਬੰਦਿਆਂ ਦੀ ਛੱਲ ਦੇੜਾਂਗੇ, ਜੇ ਦੇੜ ਨਹੀਂ ਹੋਊਗੀ ਇਹਨਾਂ ਤੋਂ ਲਵਾਂਗੇ ਰੁਪਈਏ ਆਪਾਂ, ਹੈਂ?
ਸਹੀ।
ਤੈਨੂੰ ਤਾਂ ਅਸੀਂ 10 ਰੁਪਈਏ ਵੱਧ ਦੇਵਾਂਗੇ ਕਿ ਨਹੀਂ? ਇਹੋ ਜਿਹੇ ਬੰਦਿਆਂ ਦਾ ਕਰਾਂਗੇ। ਲਿਆ ਤੂੰ ਕਰ ਚੈੱਕ ਕਰਦੇ ਆਂ।
ਆਹ ਕਿਹੜੀ ਗੰਨ ਲੱਗੂਗੀ? ਆਹ ਗੰਨ ਲੱਗੂਗੀ, ਇਹ ਤਾਂ ਇਹੀ ਲੱਗੂਗੀ।
ਇਹੀ ਲੱਗੂਗੀ।
ਇਹੀ ਹੈਂ
ਇਹ ਇੱਕ ਲਾਉਣ ਲਈ, ਇੱਕ ਗੰਨ ਲਾਉਣ ਲਈ ਇਹ ਪੈਪ ਆ
ਹਾਂ
ਹਾਂਜੀ,
ਤੇ ਆਹ ਦੋ ਗੰਨਾਂ ਲਾਉਣ ਲਈ ਪੈਪ।
ਹਾਂ, ਆਹ ਦੋ ਗੰਨਾਂ ਵਾਸਤੇ ਆ। ਤੇ ਦੇਖ ਕੁਲਵਿੰਦਰ ਮਾੜੀ ਜੀ ਚਲਾ ਕੇ,
ਆਹ ਗੰਨ ਖੋਲ ਲਓ ਇੱਕ।
ਤੇਰੇ ਤੁਹਾਡੇ ਲੋਪ ਏਰੀਏ ਜਾਇਆ ਕਰਾਂਗੇ ਹੁਣ ਅਸੀਂ।
ਹੈਂ ਕਰ ਸਟਾਰਟ।
ਪ੍ਰੈਸ਼ਰ ਬਹੁਤ ਕੱਢੂਗੇ ਨਾ। ਬਸ ਬਸ,
ਪ੍ਰੈਸ਼ਰ ਹਜੇ ਤਾਂ ਤੂੰ ਵੀਡੀਓ 'ਚ ਹੀ ਦੇਖਿਆ, ਅਸਲੀ ਨਹੀਂ ਦੇਖਿਆ। ਚੱਲ ਚੱਲ, ਵੀਡੀਓ 'ਚ ਤਾਂ ਅਸੀਂ ਕਈ ਵਾਰੀ ਪ੍ਰੈਸ਼ਰ ਵਧਾ ਘਟਾ ਵੀ ਸਕਦੇ ਹਾਂ, ਹੁਣ ਅਸਲੀ ਪ੍ਰੈਸ਼ਰ ਤੋਂ ਪਤਾ ਲੱਗੂਗਾ ਤੇਰੇ ਵਾਲੇ ਤੋਂ।
ਬਹੁਤ ਪ੍ਰੈਸ਼ਰ ਹੈ ਬਾਈ ਹਨਾ,
ਕਿਉਂ ਬਹੁਤ ਪ੍ਰੈਸ਼ਰ ਆ ਸਾਡੀ ਗੱਡੀ ਤੇ ਹੀ ਮਾਰਦੇ ਮਾੜਾ ਜਾ ਧੋ ਦੇ।
ਬਹੁਤ ਪ੍ਰੈਸ਼ਰ ਆ ਹਨਾ। ਪੂਰਾ ਜੀ ਢੋਲਕ ਦਾ ਬਾਈ ਪਹਿਲਾਂ ਤੋਂ ਪ੍ਰੈਸ਼ਰ ਜ਼ਿਆਦਾ, ਮੈਂ ਕਿੰਨਾ ਚਿਰ ਚਲਾਈ ਆ, ਮਰ ਕੇ ਵੀ ਭੈਣ ਨਹੀਂ ਬੰਬ ਕੱਢੀ ਆਉਂਦੀ ਆ।
ਹਾਂ ਹੂੰ ਹੂੰ ਆਹ ਦੇ ਲਾ ਹੁਣ ਜਮਾ ਜਮਾ ਘੱਟ ਰੇਸ ਆ, ਹੈਂ।
ਜਮਾਂ ਨਾਰਮਲ ਰੇਸ ਤੇ ਆ ਜਮਾਂ ਹਨਾ। ਗੱਡੀ ਤੇ ਮਾਰ ਦਿੰਦੇ, ਲੈ ਲੈ ਗੱਡੀ ਤੇ ਮਾਰ ਦਿੰਦੇ ਆ। ਭੂਰ ਬਾਹਲੀ ਬਣਾਉਂਦੀ ਆ ਹਨਾ, ਪਾਸੇ ਉੱਤੇ ਨਾ ਪਾਣੀ ਪੈ ਜੇ।
ਹਾਂ ਲੈ ਕਿਉਂ
ਬਹੁਤ ਯਾਰ ਪ੍ਰੈਸ਼ਰ ਆ ਤਾਂ ਹਨਾ,
ਹਾਂ, ਦੂਰ ਤਾਂ ਹੀ ਬਹੁਤ ਕੱਢਦੀ ਆ।
ਇਹ ਤਾਂ ਜਾਂਦਾ ਨਾ 20-25 ਫੁੱਟ ਤਾਈਂ
ਹਾਂ, 25 ਜਣ ਦਾ 25-25 ਫੁੱਟ ਇੱਕ ਪਾਸੇ ਨੂੰ ਕੱਢ ਦਿੰਦੀ ਆ।
ਬਲੋਰ ਵਾਂਗੂ ਜਾਂਦੀ ਤਾਂ ਹਨਾ, ਜੇ ਬਲੋਰ ਜਾਂਦਾ ਤਾਂ ਨਾ।
ਹਾਂ ਹਾਂ, ਲੈ ਕਿੰਦੇ ਤੋਂ ਗੱਡੀ ਧਵਾ ਲਈਏ ਪ੍ਰੀਤ ਆਪਾਂ। ਜਿਹੜਾ ਹੇਠੇ ਵਾਲਾ ਨੰਬਰ ਆ ਇਹ ਕੰਪਨੀ ਦਾ, ਕਿੰਦੇ ਦਾ ਨੰਬਰ ਵੀ ਤੁਹਾਨੂੰ ਦੇਵਾਂਗੇ, ਗੁੱਟ ਵਾਲਾ ਨੰਬਰ ਕਿੰਦੇ ਦਾ। ਹਾਂ ਠੀਕ ਹੈ ਨਾ, ਬਣ ਗਈ ਗੱਲ, ਤੇਰਾ ਮਨ ਖੁਸ਼ ਆ ਹੈਂ ਬਾਈ?
ਚੰਗਾ ਬਾਈ, ਵਧੀਆ ਤਾਂ ਗੁੜ ਨੇ 15 ਲੱਗਦਾ ਰਹੇ। ਓ ਬਾਈ ਜਮਾਂ ਤੁਹਾਡੇ ਨਾਲ ਆ ਯਾਰ ਬਾਈ, ਤੁਹਾਡਾ ਖੁਸ਼ ਹੋਣਾ ਚਾਹੀਦਾ ਬਾਈ।
ਕਿੱਦਾਂ ਖੁਸ਼ ਆ ਆਪਣਾ ਬਾਈ? ਖੁਸ਼ ਆ ਬਾਈ।
ਜਿਹੜੇ ਮੈਂ ਤੁਸੀਂ ਖੜ ਗਏ ਤੁਸੀਂ ਆਪਣੇ ਵਰਗੇ ਬੰਦੇ ਦੇ ਨਾਲ।
ਹਾਂ, ਵੀਡੀਓ ਸ਼ੇਅਰ ਕਰੋ ਬਾਈ ਯਾਰ, ਵੀਡੀਓ ਸ਼ੇਅਰ ਕਰੋ। ਇਸ ਕਿੰਦੇ ਨੂੰ, ਮਿਹਨਤੀ ਬੰਦੇ ਨੂੰ ਸਾਰੀ ਪੰਜਾਬ ਜਾਣਨਾ ਚਾਹੀਦਾ ਵੀ ਇੱਕ ਕਿਰਤੀ ਬੰਦਾ ਆਸਾ ਬੁੱਟਰ ਪਿੰਡ ਦੇ ਵਿੱਚ ਵਸਦਾ, ਮੁਕਤਸਰ ਸਾਹਿਬ ਏਰੀਏ ਦਾ ਪਿੰਡ ਆ।
ਨਹੀਂ ਜ਼ਿੰਦਗੀ 'ਚ ਬਾਈ ਆਪਾਂ ਨਸ਼ਾ ਨਹੀਂ ਕੀਤਾ ਕਦੇ ਵੀ ਨਹੀਂ ਜ਼ਿੰਦਗੀ 'ਚ। ਆਪਾਂ ਨੂੰ ਆਸਾ ਬੁੱਟਰ ਚੱਕ ਵੀ ਬੰਦਾ ਕਹਿ ਦੇਣਾ ਵੀ ਇਹ ਕਿੰਨਾ ਨਸ਼ਾ ਕਰਦਾ, ਆਸਾ ਬੁੱਟਰ ਚੱਕ ਵੀ ਬੰਦਾ ਕਹਿ ਦੇ ਆਪਾਂ ਨੂੰ, ਆਪਾਂ ਦੇਣਦਾਰ ਆ।
ਵਾਹ।